ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਬਾਰਿਸ਼ ਕਾਰਨ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਿਆ ਹੈ, ਜਿਸ ਕਾਰਨ ਦਰਿਆਈ ਖੇਤਰਾਂ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ। ਇਸੇ ਤਰ੍ਹਾਂ ਬਿਆਸ ਦਰਿਆ ਆਪਣੇ ਪੱਧਰ ਤੋਂ ਕਾਫੀ ਉੱਪਰ ਜਾ ਚੁੱਕਿਆ ਹੈ। ਪ੍ਰਸ਼ਾਸਨ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਉੱਥੇ ਹੀ ਮੌਜੂਦਾ ਹਾਲਾਤਾਂ ਦੀ ਜ਼ਮੀਨੀ ਪੱਧਰ ਦੀ ਜਾਣਕਾਰੀ ਲੈਣ ਪਹੁੰਚੇ ਐਸਡੀਐਮ ਬਾਬਾ ਬਕਾਲਾ ਸਾਹਿਬ ਪੀਸੀਐਸ ਅਮਨਪ੍ਰੀਤ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਪ੍ਰਸ਼ਾਸਨ ਨੇ ਆਰਮੀ ਅਤੇ ਡੇਰਾ ਬਿਆਸ ਦੀ ਮਦਦ ਨਾਲ ਦਰਿਆਈ ਖੇਤਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਹੈ।
ਇਹਤਿਆਤ ਦੇ ਤੌਰ ਤੇ ਸਾਰੇ ਡਿਪਾਰਟਮੈਂਟਸ ਦੀ ਜਿਹੜੀ ਵਿਜ਼ਿਟ ਸੀ, ਉਹ ਬਿਆਸ ਜਿੱਥੇ ਗੇਜ ਮੀਟਰ ਹੈ, ਜਿੱਥੋਂ ਅਸੀਂ ਚੈੱਕ ਕਰਦੇ ਹਾਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਹੈ। ਸੋ ਸੱਤ ਸੌ ਚੁਤਾਲੀ ਪਾਣੀ ਦਾ ਲੈਵਲ ਸੀਗਾ ਫੁੱਟ ਜਦੋਂ ਲਾਸਟ ਟਾਈਮ ਦੋ ਹਜ਼ਾਰ ਤੇਈ 'ਚ ਇੱਥੇ ਫਲੱਡ ਆਉਣ ਦੇ ਆਸਾਰ ਬਣੇ ਸੀ। ਹੁਣ ਪਾਣੀ ਦਾ ਲੈਵਲ ਸੱਤ ਸੌ ਤਰਤਾਲੀ ਤੋਂ ਇੱਕ ਪੁਆਇੰਟ ਘੱਟ ਹੈ ਤੇ ਇਸ ਕਰਕੇ ਇਹਤਿਆਤ ਦੇ ਤੌਰ ਤੇ ਅ, ਅਸੀਂ health department, food department, animal husbandry, ਸਾਰੇ ਸੀਆਰਓਜ਼ ਤੇ ਇੱਥੋਂ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ, ਆਰਮੀ ਦੇ ਰਿਪਰੈਜ਼ੈਂਟੇਟਿਵ, ਸਾਰਿਆਂ ਨੇ ਇਕੱਠੇ ਮਿਲ ਕੇ ਅਸੀਂ ਇਹ ਵਿਜ਼ਿਟ ਵੀ ਕੀਤੀ ਹੈ। ਤੇ ਹੁਣ ਇਸ ਤੋਂ ਬਾਅਦ ਚੋਂ ਅ, ਹਰੇਕ ਤਹਿਸੀਲਦਾਰ ਸਾਹਿਬ ਦੋ ਦੋ ਦੇ ਆਪਣੀਆਂ ਟੀਮਾਂ ਬਣਾ ਕੇ ਦੋ ਦੋ ਪਿੰਡਾਂ ਦੇ ਅੰਦਰ ਜਾਣਗੇ। ਸਾਡੇ ਮੈਂ ਇਹ ਦੱਸਣਾ ਚਾਹੁੰਦਾ ਜੀ, ਸ਼ੇਰੋ ਨਿਗਾਹ ਸ਼ੇਰੋ ਬਾਗਾ, ਜੋ ਕਿ ਕਪੂਰਥਲਾ ਸਾਈਡ ਤੇ ਸਬ ਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ, ਉਹ ਆਲਰੇਡੀ ਇੱਕ ਡੇਢ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ, ਪਰ ਉੱਥੇ ਇੱਕ ਅ, ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ। ਸਾਡੇ ਤਿੰਨ ਪਿੰਡ ਕੋਟ ਮਹਿਤਾ, ਵਜ਼ੀਰ ਭੁੱਲਰ ਤੇ ਅ, ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ, ਲੇਕਿਨ ਉਹ ਅਜੇ ਫਸਲਾਂ ਤੱਕ ਹੈ। ਉੱਥੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ। ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉੱਥੋਂ ਦੇ ਨੰਬਰਦਾਰ, ਸਰਪੰਚਸ ਸਾਰਿਆਂ ਨਾਲ, ਸਾਡਾ ਪਟਵਾਰੀ ਸਾਹਿਬਾਨ ਦਾ, ਅ, ਪੰਚਾਇਤ ਸੈਕਟਰੀਜ਼ ਦਾ, ਸਾਰਿਆਂ ਦਾ ਤਾਲਮੇਲ ਹੈ। ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਹੈ। ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਕੋਲੈਪਸ ਹੋਣ ਦੀ ਖਬਰ ਆਈ ਸੀ। ਅ, ਨਾਇਬ ਤਹਿਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੂੰ ਫੈਮਿਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ, ਉਹ ਪ੍ਰੋਵਾਈਡ ਕਰ ਦਿੱਤੀ।